ਆਪਣੇ ਡੀਸੀ ਆਫਿਸ ਵੱਲੋਂ ਜਿਹੜੇ ਸਾਡੇ ਮੁਲਾਜ਼ਮਾਂ ਦੀ ਡਿਊਟੀਆਂ ਨੇ, ਉਹ ਸਟੱਬਲ ਬਰਨਿੰਗ 'ਚ ਲਾਈਆਂ ਵੀ ਹੈ। ਜਿਹੜੇ ਕਾਫੀ ਮੁਲਾਜ਼ਮ ਸਾਡੇ ਉਧਰ ਲਾਉਣ ਕਰਕੇ, ਜਿਹੜੇ ਸਾਡੇ ਮੁਲਾਜ਼ਮ ਜੀਐਸਸੀ ਤੇ ਵੀ ਲੱਗੇ ਹੋਏ ਨੇ, ਉਹਨਾਂ ਦੀ ਡਿਊਟੀਆਂ ਵੀ ਉੱਧਰ ਲੱਗੀਆਂ ਹੈ। ਇਸ ਲਈ ਮੀਟਰ ਜਿਹੜੇ ਨਵੇਂ ਮੀਟਰ ਲਾਉਣ ਦੀ ਕਾਫੀ ਦਿੱਕਤ ਆ ਰਹੀ ਹੈਗੀ, ਜਾਂ ਜਿਹੜੇ ਸਾਡੇ ਫੀਲਡ 'ਚ ਸਾਡੇ ਮੁਲਾਜ਼ਮ ਨੇ, ਉਹਨਾਂ ਬਹੁਤ ਡਿਊਟੀਆਂ ਜਿਹੜੀਆਂ ਇੱਧਰ ਸਟੱਬਲ ਬਰਨਿੰਗ 'ਚ ਲੱਗੀਆਂ, ਜਿਸ ਕਰਕੇ ਸਾਡੇ ਮੁਲਾਜ਼ਮਾਂ ਦੀ ਗਿਣਤੀ ਪਹਿਲਾਂ ਹੀ ਬਹੁਤ ਘੱਟ ਹੋਣ ਕਰਕੇ ਪਹਿਲਾਂ ਹੀ ਬਹੁਤ ਵਰਕਲੋਡ ਤੇ ਕੰਮ ਕਰ ਰਹੇ ਸੀਗੇ, ਪਰ ਹੁਣ ਗਿਣਤੀ ਜਿਹੜੀ ਹੋਰ ਵੀ ਬਹੁਤ ਜ਼ਿਆਦਾ ਘੱਟ ਗਈ, ਕਿਉਂਕਿ ਘੱਟੋ ਘੱਟ 15%, 20-30% ਜਿਹੜਾ ਸਟਾਫ ਸਾਡਾ ਉੱਧਰ ਲੱਗ ਗਿਆ। ਇਸ ਲਈ ਸਾਡੇ ਕੋਲ ਜਿਹੜਾ ਹੁਣ ਮੌਜੂਦਾ ਸਟਾਫ ਹੈ, ਸਿਰਫ 40% ਕੁ ਹੀ ਰਹਿ ਗਿਆ, ਜਿਸ ਕਰਕੇ ਜਿਹੜਾ ਕੰਮ ਪ੍ਰਭਾਵਿਤ ਹੋ ਰਿਹਾ ਹੈ, ਕਿਉਂਕਿ ਸਮੇਂ ਸਿਰ ਨਾ ਕੋਈ ਕੰਪਲੇਂਟ ਹੋ ਰਹੀ ਹੈ ਜਾਂ ਕੋਈ ਫਾਲਟ ਅਟੈਂਡ ਕਰਨਾ ਗਾ, ਕੋਈ ਕੰਮ ਜੋ ਮੁਲਾਜ਼ਮਾਂ ਨਾਲ ਹੀ ਹੋ ਸਕਦੇ ਨੇ। ਜਦੋਂ ਮੁਲਾਜ਼ਮਾਂ ਦੀ ਘਾਟ ਹੋਣ ਕਰਕੇ ਇਹ ਜਿਹੜਾ ਕੰਮ ਹੈ ਜਿਹੜੇ ਇਫੈਕਟ ਹੋ ਰਹੇ ਨੇ। ਸਾਡੇ ਕੋਲ ਵੀ ਖਪਤਕਾਰ ਆਉਂਦੇ ਨੇ, ਪਰ ਇਹ ਸਾਡੇ ਕੋਈ ਵੱਸ ਦਾ ਰੋਗ ਨਹੀਂਗਾ, ਕਿਉਂਕਿ ਜਿਹੜੀਆਂ ਡਿਊਟੀਆਂ ਸਪੈਸ਼ਲੀ ਡੀਸੀ ਆਫਿਸ ਵੱਲੋਂ ਲਾਈਆਂ ਗਈਆਂ ਗੀਆਂ, ਉਹ ਬਹੁਤ ਇਹ ਜ਼ਰੂਰੀ ਹੈ। ਅਸੀਂ ਬਾਰ-ਬਾਰ ਉਹਨਾਂ ਨੂੰ ਪੱਤਰ ਵਿਵਹਾਰ ਵੀ ਕੀਤਾ ਗਾ ਡੀਸੀ ਆਫਿਸ ਨੂੰ ਵੀ ਜਿਹੜਾ ਸਾਡੇ ਜਿਹੜਾ ਜ਼ਰੂਰੀ ਸੇਵਾਵਾਂ ਸਾਡਾ ਮਹਿਕਮਾ ਆਉਂਦਾ ਗਾ, ਵੀ ਅਸੀਂ ਲੋਕਾਂ ਨੂੰ ਨਿਰਵਿਘਨ ਸਪਲਾਈ ਦੇਣੀ ਹੈਗੀ, ਤੇ ਬਾਕੀ ਮੂਹਰੇ ਤਿਉਹਾਰਾਂ ਦੇ ਦਿਨ ਨੇ, ਇਸ ਕਰਕੇ ਸਪਲਾਈ ਦੇਣੀ ਹੋਰ ਵੀ ਜ਼ਰੂਰੀ ਹੈ ਜਾਂ ਨਵੇਂ ਕਨੈਕਸ਼ਨ ਦੇਣੇ ਹੋਰ ਵੀ ਜ਼ਰੂਰੀ ਨੇ। ਪਰ ਸਾਡੇ ਬਾਰ-ਬਾਰ ਪੱਤਰ ਵਿਵਹਾਰ ਕਰਨ ਦੇ ਬਾਵਜੂਦ ਵੀ ਕਿਸੇ ਵੀ ਮੁਲਾਜ਼ਮ ਦੀ ਕੋਈ ਡਿਊਟੀ ਨਹੀਂ ਕੱਟੀ ਗਈ, ਹਾਲਾਂਕਿ ਡਿਊਟੀਆਂ ਵਧਾਈਆਂ ਜਾ ਰਹੀਆਂ ਨੇ। ਇਸ ਲਈ ਜਿੰਨਾ ਚਿਰ ਇਹ ਡਿਊਟੀਆਂ ਤੇ ਮੁਲਾਜ਼ਮ ਵਾਪਸ ਨਹੀਂ ਆਉਂਦੇ, ਓਨਾ ਚਿਰ ਜਿਹੜਾ ਕੰਮ ਇਸੇ ਤਰ੍ਹਾਂ ਹੀ ਪ੍ਰਭਾਵਿਤ ਹੋਊਗਾ। ਨਹੀਂ, ਦਫ਼ਤਰ ਵਾਲੇ ਮੁਲਾਜ਼ਮਾਂ ਦੀ ਡਿਊਟੀ ਕੋਈ ਨਹੀਂ ਲਾਈ ਗਈ। ਦਫ਼ਤਰ ਵਾਲੇ ਮੁਲਾਜ਼ਮ ਤਾਂ ਆਲਰੇਡੀ ਜਿਵੇਂ ਸਾਡੇ ਦਫ਼ਤਰ 'ਚ ਪਹਿਲਾਂ ਹੀ ਘੱਟ ਨੇ, ਸਾਡੇ ARA ਸੀਗੇ, ਉਹਨਾਂ ਦੀ ਪ੍ਰਮੋਸ਼ਨ ਹੋ ਚੁੱਕੀ ਹੈਗੀ, ਤੇ ਬਾਕੀ ਉਸ ਜਗ੍ਹਾ ਤੇ ਕੋਈ ਸਾਡੇ ਕੋਲ ਮੁਲਾਜ਼ਮ ਨਹੀਂ ਆਇਆ ਹੁਣ ਤੱਕ। ਤੇ ਬਾਕੀ ਜਿਹੜਾ ਸਾਡਾ ਕਲੈਰੀਕਲ ਸਟਾਫ ਹੈ, ਸਾਡੇ ਕੋਲ ਪਹਿਲਾਂ ਹੀ ਪੋਸਟਾਂ ਦੇ ਹਿਸਾਬ ਨਾਲ ਬਹੁਤ ਘੱਟ ਨੇ, ਇਸ ਕਰਕੇ ਦਫ਼ਤਰ ਦਾ ਕੰਮ ਵੀ ਕੁਛ ਜਿਹੜਾ ਇਫੈਕਟ ਕਰ ਰਿਹਾ ਹੈਗਾ। ਅਸੀਂ ਜਿਹੜੀ ਸਾਡੀ ਪੋਸਟ ਹੈ ARA ਦੀ, ਅਸੀਂ ਬਾਰ-ਬਾਰ ਉੱਪਰ ਜਿਹੜਾ ਮੈਨੇਜਮੈਂਟ ਨੂੰ ਲਿਖਿਆ ਵੀ ਇੱਥੇ ਸਾਡਾ ਰੈਵਨਿਊ ਤੇ ਕਨੈਕਸ਼ਨ ਬਹੁਤ ਜ਼ਿਆਦਾ ਨੇ, ਵੀ ਸਾਡੀ ਜਿਹੜੀ ਆਰਏ ਦੀ ਪੋਸਟ ਕੀਤੀ ਜਾਵੇ ਤਾਂ ਜੋ ਕੋਈ ਆਰਏ ਆ ਸਕੇ। ARA ਦੀ ਕੋਈ ਨਾ ਤਾਂ ਕੋਈ ਨਵੀਂ ਭਰਤੀ ਹੈ, ਨਾ ਕੋਈ ਪ੍ਰਮੋਸ਼ਨ ਹੈ, ਇਸ ਲਈ ਜਿਹੜਾ ARA ਦੀ ਪੋਸਟ ਸਾਡੇ ਕੋਲੇ ਹੁਣ ਖਾਲੀ ਪਈ ਹੈ, ਜਿਸ ਨਾਲ ਵੀ ਕੰਮ ਜਿਹੜਾ ਦਫ਼ਤਰ ਦਾ ਕੰਮ ਹੈ ਬਹੁਤ ਪ੍ਰਭਾਵਿਤ ਹੁੰਦਾ ਹੈ।
ਇੱਕ ਸਰ ਹੋਰ ਸੁਣਨ ਚ ਆਇਆ ਵੀ ਤੁਹਾਡੇ ਜਿਵੇਂ ਕਲੈਰੀਕਲ ਦੀ ਪੋਸਟ ਦੇ ਵਿੱਚ ਕਮੀ ਆ ਗਈ, ਠੀਕ ਹੈ, ਉਸ ਜਗ੍ਹਾ ਤੇ ਤੁਸੀਂ ਜਿਹੜੇ ਫੀਲਡ ਵਾਲੇ ਤੁਹਾਡੇ ਮੁਲਾਜ਼ਮ ਨੇ ਉਹਨਾਂ ਨੂੰ ਰੱਖ ਲੈਂਦੇ ਹੋ, ਤੇ ਫਿਰ ਫੀਲਡ ਦੇ ਵਿੱਚ ਤਾਂ ਕਮੀ ਆਊਗੀ ਨਾ, ਜਦੋਂ ਉੱਥੇ ਮੁਲਾਜ਼ਮ ਤੁਹਾਡੇ ਕੋਲੇ, ਉਹ ਮੁਲਾਜ਼ਮ ਤੁਸੀਂ ਦਫ਼ਤਰ ਵਿੱਚ ਰੱਖ ਲਿਆ।
ਹਾਂ, ਹੈਗਾ ਵੀ ਕੁਛ ਜਦੋਂ ਸਾਡੇ ਕੋਲ ਜ਼ਰੂਰੀ ਸੀਟਾਂ ਤੇ ਕੰਮ ਨਹੀਂ ਹੁੰਦਾ ਤਾਂ ਅਸੀਂ ਟੈਕਨੀਕਲ ਸਟਾਫ ਚੋਂ ਜਿਹੜੇ ਮੁਲਾਜ਼ਮ ਲਾ ਲੈਂਦੇ ਹੈਗੇ, ਪਰ ਉਹਦੇ ਘਾਟ ਨਾਲ ਕਾਰਨ ਸਾਨੂੰ ਟੈਕਨੀਕਲ ਸਟਾਫ ਦੀ ਹੋਰ ਵੀ ਜ਼ਿਆਦਾ ਘਾਟ ਮਹਿਸੂਸ ਹੋ ਜਾਂਦੀ ਹੈ। ਜੇ ਅਸੀਂ ਦਫ਼ਤਰ ਦਾ ਥੋੜ੍ਹਾ ਬਹੁਤਾ ਕੰਮ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਧਰ ਸਾਡੇ ਟੈਕਨੀਕਲ ਪਾਸੇ ਜਿਹੜਾ ਫੀਲਡ ਦੇ ਕੰਮ ਬਾਰੇ ਹੋਰ ਇਫੈਕਟ ਪੈ ਜਾਂਦਾ ਹੈ, ਜਿਸ ਕਰਕੇ ਜਿਹੜਾ ਖਪਤਕਾਰ ਵਾਰ-ਵਾਰ ਪਰੇਸ਼ਾਨ ਹੁੰਦੇ ਨੇ, ਖਪਤਕਾਰ ਨੂੰ ਨਿਰਵਿਘਨ ਸਪਲਾਈ ਦੇਣ ਵਿੱਚ ਦਿੱਕਤ ਆਉਂਦੀ ਹੈਗੀ। ਤੇ ਇਸ ਲਈ ਜੇ ਸਟਾਫ ਦੀ ਘਾਟ ਨੂੰ ਪੂਰਾ ਕਰਿਆ ਜਾਵੇ ਤੇ ਸਾਡੇ ਜਿਹੜੀਆਂ ਲੱਗੀਆਂ ਡਿਊਟੀਆਂ ਜਿਹੜੀਆਂ ਉਹ ਕੱਟੀਆਂ ਜਾਣ, ਤਾਂ ਹੀ ਜਿਹੜਾ ਸਿਸਟਮ ਨੂੰ ਸਹੀ ਤਰੀਕੇ ਨਾਲ ਚਾਲੂ ਰੱਖਿਆ ਜਾ ਸਕਦਾ ਹੈ।
ਇੱਕ ਸਬ ਡਿਵੀਜ਼ਨ ਦੇ ਵਿੱਚ ਕਿੰਨੇ ਮੁਲਾਜ਼ਮਾਂ ਦੀ ਡਿਊਟੀ ਲਾਈ ਹੈ ਜੀ ਬਾਹਰ?
ਜਿਹਨੇ ਆਪਣੇ ਇਕੱਲੇ ਸਬ ਡਿਵੀਜ਼ਨ ਸੰਘੇੜਾ ਵਿੱਚੋਂ 7-8 ਮੁਲਾਜ਼ਮ ਜਿਹੜੇ ਨੇ ਸਾਡੇ ਸਟੱਬਲ ਵਾਰਨਿੰਗ ਚਲਾਏ ਨੇ, ਬਾਕੀ ਜਿਹੜੇ ਪੋਸਟ ਸਾਡੀਆਂ ਪਹਿਲਾਂ ਆਲਰੇਡੀ ਖਾਲੀ ਨੇ। ਤੇ ਇਸ ਕਰਕੇ ਵੀ ਜਿਹੜਾ ਕਾਫੀ ਸਾਡਾ ਜਿਹੜਾ ਸਟਾਫ ਆਉਣਾ ਸੀ, ਕੁੱਲ ਗਿਣਤੀ ਸਾਡੀ 40% ਸਟਾਫ ਜਿਹੜਾ ਕੰਮ ਕਰ ਰਿਹਾ ਹੈਗਾ, ਉਹਦੇ ਨਾਲ ਜਿੰਨਾ ਕੰਮ ਹੋ ਸਕਦਾ ਉਹਨਾਂ ਕੁ ਅਸੀਂ ਕੰਮ ਚਲਾਈ ਜਾ ਰਹੇ ਹਾਂ, ਪਰ ਉਹ ਜੇ ਆਪਾਂ ਅੱਗੇ ਪ੍ਰੋਪਰ ਨਹੀਂ ਚਲਾਇਆ ਜਾ ਸਕਦਾ।
ਨਹੀਂ, ਸੱਤ ਮੁਲਾਜ਼ਮ ਤੁਸੀਂ ਬਾਹਰ ਲਾਤੇ, ਫਿਰ ਤੁਹਾਡੇ ਦਫ਼ਤਰ ਦੇ ਵਿੱਚ ਤਾਂ ਕੁਝ ਰਿਹਾ ਹੀ ਨਹੀਂ।
ਇਹੀ ਤਾਂ ਕਾਰਨ ਹੈ। ਇਸ ਕਰਕੇ ਅਸੀਂ ਆਪਦੇ ਉੱਚ ਅਧਿਕਾਰੀਆਂ ਨੂੰ ਵੀ, ਸਾਡੇ ਉੱਚ ਅਧਿਕਾਰੀਆਂ ਨੇ ਡੀਸੀ ਆਫਿਸ ਵੀ ਇਹ ਚੀਜ਼ ਦਾ ਤਾਲਮੇਲ ਕੀਤਾ ਹੈ, ਸਾਡੀਆਂ ਜਿਹੜੀਆਂ ਡਿਊਟੀਆਂ ਕਟਾਈਆਂ ਜਾਣ ਤਾਂ ਜੋ ਜਿਹੜਾ ਅਸੀਂ ਖਪਤਕਾਰਾਂ ਨੂੰ ਨਿਰਵਿਘਨ ਸਪਲਾਈ ਜਾਂ ਉਹਨਾਂ ਕੰਮ ਨੂੰ ਲਗਾਤਾਰ ਚਾਲੂ ਰੱਖ ਸਕੀਏ।